ਐਮਐਸਪੀ ਤੇ ਕੋਈ ਸਹਿਮਤੀ ਨਹੀਂ ਬਣੀ। ਸਵਾਮੀਨਾਥਨ ਰਿਪੋਰਟ ਕਿਸਾਨ ਆਗੂਆਂ ਵੱਲੋਂ ਫੈਸਲਾ ਦਿੱਤਾ ਗਿਆ ਇੱਕੀ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਸਵੇਰੇ ਗਿਆਰਾਂ ਵਜੇ, ਮਤਲਬ
ਕਾਲ ਦਿੱਤੀ ਕੱਲ੍ਹ ਦੀ ਮੀਟਿੰਗ ਜੋ ਕੋਈ ਫੈਸਲਾ ਨਿਕਲਦਾ ਤਾਂ ਤਾਂ ਕਿਸਾਨ ਸ਼ਾਂਤੀ ਨਾਲ ਮੁੜ ਜਾਣਗੇ। ਜੇ ਕੱਲ ਨੂੰ ਕੋਈ ਫੈਸਲਾ ਨਹੀਂ ਨਿਕਲਦਾ ਤਾਂ ਅਸੀਂ ਆਪਦੀ ਜਾਨ ਦੀ ਬਾਜੀ ਲਾ ਕੇ ਅੱਗੇ ਜ਼ਰੂਰ ਜਾਵਾਂਗੇ, ਚਾਹੇ ਉਹ ਸਾਡੇ ਗੋਲੀ ਮਾਰਨ, ਚਾਹੇ ਸਾਡੇ ਅੱਥਰੂ ਗੈਸ।
ਲਾਈਨਾਂ ਬਾਈ ਲੱਗੀਆਂ ਹੋਈਆਂ ਟਰਾਲੀਆਂ ਦੇ ਕਿੰਨੀ ਦੂਰ ਤੱਕ ਲਾਈਨਾਂ ਨੇ? ਕਾਫੀ ਦੂਰ ਤੱਕ ਲਾਈਨ ਲੱਗਦੀ।
ਚਾਹੇ ਪੰਜ ਚਾਰ ਪੰਜ ਛੇ ਕਿਲੋਮੀਟਰ ਤੱਕ ਹੋ ਸਕਦਾ ਹੈਗਾ।
ਹਾਂਜੀ।
ਬਾਕੀ ਟਰਾਲੀਆਂ ਆ ਰਹੀਆਂ ਨੇ, ਜਿਨ੍ਹਾਂ ਨੂੰ ਕਾਲ ਦਿੱਤੀ ਹੋਈ ਆ ਕੱਲ ਗਿਆਰਾਂ ਵਜੇ ਦੀ ਮੀਟਿੰਗ ਤੋਂ ਬਾਅਦ, ਜੇ ਨਹੀਂ ਜਾਂਦੇ ਜਾਣਗੇ। ਟਰਾਲੀਆਂ ਪਿੰਡੋਂ ਹੋਰ ਵੀ ਆ ਰਹੀਆਂ ਨੇ,
ਇੱਕੀ ਤਰੀਕ ਅੱਜ ਵੀ ਮੀਟਿੰਗ ਆ,
ਤਾਂ ਖੋਲਤਾ ਬੈਰੀਕੇਡ ਠੀਕ ਆ, ਨਹੀਂ ਫਿਰ ਅਸੀਂ ਆਪ ਤੋੜਾਂਗੇ ਹੁਣ। ਕੁਛ ਹੋ ਜੇ ਸਾਡੇ ਨਾਲ, ਮਰੀਏ ਖੱਪੀਏ, ਕੁਛ ਹੋ ਜੇ।
ਬੈਰੀਕੇਡ ਲੱਗ ਜੇ। ਜਦੋਂ ਲੋਕਾਂ ਦਾ ਇਕੱਠ ਹੁੰਦਾ ਤਾਂ ਕੋਈ ਬੈਰੀਕੇਡ ਨਹੀਂ ਛੱਡਦੇ। ਅਸੀਂ ਇਹ ਪਹਿਲਾਂ ਦੋ ਹਜ਼ਾਰ ਜਿਹੜਾ ਦੋ ਹਜ਼ਾਰ ਵੀਹ ਚ ਲੱਗਿਆ ਸੀ ਧਰਨਾ, ਉਦੋਂ ਵੀ ਤੋੜ ਕੇ ਗਿਆ। ਅੱਜ ਇਹ ਸਾਡੇ ਸਬਰਾਂ ਨੂੰ ਪਰਖ ਰਹੇ ਨੇ, ਤਾਂ ਅਸੀਂ ਇਹਨਾਂ ਨੂੰ ਜ਼ਰੂਰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਇਹ punjab ਹੈ, ਇਹ ਨਹੀਂ ਦਬਦਾ।
ਦੇਖ ਸਕਦੇ ਹੋ ਪਿੱਛੇ ਲਾਈਨਾਂ, ਟਰਾਲੀਆਂ ਦੀਆਂ ਲਾਈਨਾਂ ਬਹੁਤ ਦੂਰ ਤੱਕ ਲੱਗੀਆਂ ਹੋਈਆਂ ਨੇ, ਘੱਟੋ ਘੱਟ ਪੰਜ ਕਿਲੋਮੀਟਰ ਤੱਕ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਸ਼ੰਭੂ ਬਾਰਡਰ ਤੋਂ ਲੈ ਕੇ ਤੇ ਰਾਜਪੁਰੇ ਤੱਕ ਲੱਗਣ ਨੂੰ ਤਿਆਰ ਹੈ, ਰਾਜਪੁਰੇ ਤੱਕ ਇਹ ਪਹੁੰਚਣ ਨੂੰ ਤਿਆਰ ਨੇ ਜਿਹੜੀਆਂ।
ਜਿੰਨਾ
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਨਾਲ ਜੁੜੇ ਹੋਏ ਹੋ। ਤੇ ਸ਼ੰਭੂ ਬਾਰਡਰ ਜਿਹੜੀ ਤੇਰਾਂ ਤਰੀਕ ਨੂੰ ਕਾਲ ਦਿੱਤੀ ਸੀ ਕਿਸਾਨਾਂ ਨੇ, ਤੇ ਅੱਜ ਵੀਹ ਤਰੀਕ ਹੋ ਗਈ ਹੈ, ਵੀਹ ਫਰਵਰੀ, ਤੇ ਕਈ ਮੀਟਿੰਗਾਂ ਹੋਈਆਂ ਨੇ, ਤਿੰਨ ਮੀਟਿੰਗਾਂ ਹੋਈਆਂ, ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਸਹਿਮਤ ਨਹੀਂ ਬਣੀ ਕਿਸਾਨਾਂ ਤੇ ਮੰਤਰੀਆਂ ਵਿਚਕਾਰ। ਤੇ ਜਿਹੜਾ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੇ ਫੈਸਲਾ ਕੀਤਾ ਹੈ ਵੀ ਜਿਹੜਾ ਸਾਡਾ ਫੈਸਲਾ ਹੈ ਦਿੱਲੀ ਜਾਣ ਦਾ, ਉਹ ਸਟੈਂਡ ਬਾਏ ਹੈ, ਵੀ ਜਿਹੜੀ ਕੋਈ ਸਹਿਮਤੀ ਹੁੰਦੀ ਹੈ ਤਾਂ ਫਿਰ ਅਸੀਂ ਇਹ ਉੱਥੋਂ ਵਾਪਸ ਵੀ ਜਾ ਸਕਦੇ ਹਾਂ ਸ਼ੰਭੂ ਬਾਰਡਰ ਤੋਂ, ਪਰ ਕੋਈ ਸਹਿਮਤੀ ਨਹੀਂ ਬਣੀ ਹੈ। ਸਹਿਮਤੀ ਜਿਹੜੀ ਮੀਟਿੰਗ ਵਿੱਚ ਹੋਈ ਹੈ, ਐਮਐਸਪੀ ਤੇ ਕੋਈ ਸਹਿਮਤੀ ਨਹੀਂ ਬਣੀ, ਸਵਾਮੀਨਾਥਨ ਰਿਪੋਰਟ ਤੇ ਕੋਈ ਸਹਿਮਤੀ ਨਹੀਂ ਬਣੀ। ਜਿਹੜੇ ਮੀਟਿੰਗਾਂ ਨੇ ਉਹਨਾਂ ਨੇ ਪ੍ਰਪੋਜ਼ਲ ਦਿੱਤਾ ਸੀਗਾ, ਕੁਝ ਕੁ ਮੰਗਾਂ ਮੰਨੀਆਂ ਗਈਆਂ ਨੇ, ਜਿਵੇਂ ਲਖਮੀ ਲਖੀਮਪੁਰ ਖੀਰੀ ਵਾਲਾ ਦੁਰਘਟਨਾ ਹੋ ਗਈ ਤੇ ਪਰਚੇ ਪਾਏ ਸੀ ਉਹ ਵੀਹ ਸੌ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਵਿੱਚ, ਉਹ ਰੱਦ ਕਰਨ ਦਾ ਵੀ ਸਹਿਮਤੀ ਬਣਦੀ ਹੈ। ਪਰ ਜਿਹੜੀਆਂ ਮੇਨ ਫਸਲਾਂ ਨੇ ਝੋਨਾ, ਕਣਕ, ਮੱਕੀ ਤੇ ਗੰਨੇ ਉੱਤੇ ਐਮਐਸਪੀ ਲਾਜ਼ਮੀ ਮੰਗਦੇ ਨੇ ਕਿਸਾਨ ਆਗੂ। ਬਾਕੀ ਤੇਈ ਫਸਲਾਂ ਤੇ ਐਮਐਸਪੀ ਦੀ ਗੱਲ ਹੋਈ ਸੀਗੀ ਮੀਟਿੰਗ ਦੇ ਵਿੱਚ ਤੇ ਉਹਦੇ ਉੱਤੇ ਸਹਿਮਤੀ ਨਹੀਂ ਬਣੀ। ਤੇ ਜਿਹੜਾ ਡੱਲੇਵਾਲ ਕਿਸਾਨ ਆਗੂਆਂ ਵੱਲੋਂ ਫੈਸਲਾ ਦਿੱਤਾ ਗਿਆ ਇੱਕੀ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਸਵੇਰੇ ਗਿਆਰਾਂ ਵਜੇ, ਮਤਲਬ ਕੱਲ੍ਹ ਨੂੰ ਇੱਕੀ ਫਰਵਰੀ ਨੂੰ ਦਿੱਲੀ ਜਾਣ ਦਾ ਕੂਚ, ਦਿੱਲੀ ਜਾਣ ਦੀਆਂ ਤਿਆਰੀਆਂ ਸ਼ਾਂਤਮਈ ਢੰਗ ਨਾਲ ਦਿੱਲੀ ਜਾਣ ਦੀ ਜਿਹੜਾ ਕਾਲ ਦਿੱਤੀ ਗਈ ਹੈ ਕੱਲ੍ਹ ਨੂੰ, ਜਿਹੜੀ ਫਾਈਨਲ ਕਾਲ ਹੈ ਇੱਕੀ ਫਰਵਰੀ ਦੀ ਗਿਆਰਾਂ ਵਜੇ। ਹਾਂਜੀ, ਗੱਲਬਾਤ ਕਰਦੇ ਬਾਈ ਜੀ, ਫਿਰ ਕੱਲ੍ਹ ਨੂੰ ਕਿਵੇਂ ਤਿਆਰੀਆਂ ਨੇ?
ਕੱਲ ਨੂੰ ਬਾਈ ਜਿਵੇਂ ਕਹਿੰਦੇ ਆ ਕਿ ਗਿਆਰਾਂ ਵਜੇ ਉਹਨਾਂ ਦੀ ਕਾਲ ਦਿੱਤੀ ਹੋਈ ਹੈ, ਜੇ ਤਾਂ ਉਹਨਾਂ ਦੀ ਮੀਟਿੰਗ ਚੋਂ ਕੋਈ ਫੈਸਲਾ ਨਿਕਲਦਾ ਤਾਂ ਤਾਂ ਕਿਸਾਨ ਸ਼ਾਂਤੀ ਨਾਲ ਮੁੜ ਜਾਣਗੇ। ਜੇ ਕੱਲ ਨੂੰ ਕੋਈ ਫੈਸਲਾ ਨਹੀਂ ਨਿਕਲਦਾ ਤਾਂ ਅਸੀਂ ਆਪਦੀ ਜਾਨ ਦੀ ਬਾਜੀ ਲਾ ਕੇ ਅੱਗੇ ਜ਼ਰੂਰ ਜਾਵਾਂਗੇ, ਚਾਹੇ ਉਹ ਸਾਡੇ ਗੋਲੀ ਮਾਰਨ, ਚਾਹੇ ਸਾਡੇ ਅਥਰੂ ਗੈਸ ਦੇ ਗੋਲੇ ਮਾਰਨ।
ਸ਼ਾਂਤਮਈ ਢੰਗ ਨਾਲ ਕਹਿੰਦੇ ਨੇ ਜਿਹੜੇ ਡੱਲੇਵਾਲ ਨੇ, ਕਿਸਾਨ ਆਗੂ ਨੇ ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ ਜੀ, ਤੇ ਉਹ ਕਹਿੰਦੇ ਨੇ ਵੀ ਸ਼ਾਂਤਮਈ ਢੰਗ ਨਾਲ ਜਾਣਾ। ਫਿਰ ਅੱਗੇ ਤਾਂ ਐਡੀ ਵੱਡੀ ਫੋਰਸ ਲੱਗੀ ਹੋਈ ਹੈ, ਬੈਰੀਕੇਡ ਲੱਗੇ ਨੇ, ਸ਼ਾਂਤਮਈ ਢੰਗ ਨਾਲ ਕਿਵੇਂ ਜਾਓਗੇ?
ਬਸ ਬਈ ਜਿਵੇਂ ਪਹਿਲਾਂ ਤੋੜੇ ਤੇ ਗਏ ਬੈਰੀਕੇਡ, ਸ਼ਾਂਤਮਈ ਹੁਣ ਲੋਕਾਂ ਨੂੰ ਵੀ ਪਤਾ ਵੀ ਸ਼ਾਂਤਮਈ ਕਿਵੇਂ ਹੋਊ।
ਕੱਲ ਨੂੰ ਕੱਲ ਤਾਂ ਤੋੜ ਕੇ
ਇੰਨੀ ਫੋਰਸ ਜਿੰਨੀ ਇਹਨਾਂ ਨੇ ਹੁਣ ਲਾਈ ਹੈ, ਕਿਸੇ ਦੁਨੀਆ ਦੇ ਕਿਸੇ ਵੀ ਬਾਰਡਰ ਦੇ ਉੱਤੇ ਨਹੀਂ ਲੱਗੀ ਹੋਈ ਜਿੰਨੀ ਇਹਨਾਂ ਨੇ punjab ਤੇ ਹਰਿਆਣਾ ਦੇ ਬਾਰਡਰ ਦੇ ਉੱਤੇ ਲਾਤੀ। ਹੁਣ ਤੁਸੀਂ ਦੇਖ ਲਓ ਵੀ ਸ਼ਾਂਤੀ ਕਹੀ ਜੀ ਹੋਊ।
punjab ਸ਼ਾਂਤ
ਤੇ ਜਿਹੜੇ ਲਾਈਨਾਂ ਨਾਲ ਬਾਈ ਲੱਗੇ ਹੋਏ ਟਰਾਲੀਆਂ ਦੇ ਕਿੰਨੀ ਦੂਰ ਤੱਕ ਲਾਈਨਾਂ ਨੇ? ਕਾਫੀ ਦੂਰ ਤੱਕ ਲਾਈਨ ਲੱਗਦੀ।
ਹੋਊਗਾ ਇਹ ਪੰਜ ਚਾਰ ਪੰਜ ਛੇ ਕਿਲੋਮੀਟਰ ਤੱਕ ਹੋ ਸਕਦਾ ਹੈਗਾ।
ਹੈਗੇ ਜੀ।
ਬਾਕੀ ਟਰਾਲੀਆਂ ਆ ਰਹੀਆਂ ਨੇ, ਜਿਨ੍ਹਾਂ ਨੂੰ ਕਾਲ ਦਿੱਤੀ ਹੋਈ ਆ ਕੱਲ ਗਿਆਰਾਂ ਵਜੇ ਦੀ ਮੀਟਿੰਗ ਤੋਂ ਬਾਅਦ, ਜੇ ਨਹੀਂ ਜਾਂਦੇ ਜਾਣਗੇ। ਟਰਾਲੀਆਂ ਪਿੰਡੋਂ ਹੋਰ ਵੀ ਆ ਰਹੀਆਂ ਨੇ, ਕੱਲੀਆਂ ਇਹ
ਕੱਲ ਰਾਤ ਕੱਲ ਰਾਤ
ਤੇ ਅੱਜ ਵੀ ਮੀਟਿੰਗ ਆ ਕੋਈ ਜਾਂ ਫਿਰ ਹੁਣ ਇਹਨਾਂ ਨੇ ਜਿਹੜੀ ਮੀਟਿੰਗ ਆ ਸਭ ਕੰਪਲੀਟ ਹੋ ਗਈਆਂ ਨੇ, ਹੋਰ ਵੀ ਮੀਟਿੰਗ ਹੋਣੀ ਅੱਜ?
ਮੀਟਿੰਗ ਵੀਰੇ ਕੱਲ ਨੂੰ ਇੱਕ ਅੱਜ ਸ਼ਾਮ ਨੂੰ ਕਹਿੰਦੇ ਨੇ, ਇੱਕ ਕੱਲ ਨੂੰ ਸਵੇਰੇ ਗਿਆਰਾਂ ਵਜੇ। ਬਸ ਜਿਹੜੀ ਕੱਲ ਨੂੰ
ਗਿਆਰਾਂ ਵਜੇ
ਗਿਆਰਾਂ ਵਜੇ ਦਾ ਕੂਚ ਕਰਨ ਦੀ ਗੱਲ ਕਹਿੰਦੇ ਨੇ, ਕਹਿੰਦੇ ਕਾਲ ਹੈ ਮੀਟਿੰਗ ਦਾ। ਵੈਸੇ ਹੁਣ ਲੱਗਦਾ ਹੁਣ ਹੁਣ ਤਾਂ ਨਹੀਂ ਮੀਟਿੰਗ ਹੋਈ ਸਰਕਾਰ ਨਾਲ, ਹੁਣ ਤਾਂ ਸਿੱਧਾ ਉਹਨਾਂ ਨੇ ਫੈਸਲਾ ਲਿਆ, ਜੋ ਫੈਸਲਾ ਜੋ ਨਿਊਜ਼ ਆ ਰਹੀ ਹੈ ਵੀ ਇਹਨਾਂ ਨੇ ਗਿਆਰਾਂ ਵਜੇ ਕੂਚ ਕਰਨ ਦਾ ਕੂਚ ਕਰਨ ਨੂੰ ਕਿਹਾ ਦਿੱਲੀ ਇੱਕੀ ਤਰੀਕ ਨੂੰ।
ਗਿਆਰਾਂ ਵਜੇ ਤਾਂ ਖੋਲਤਾ ਮੇਰੀ ਗੱਲ ਠੀਕ ਹੈ, ਨਹੀਂ ਫਿਰ ਅਸੀਂ ਆਪ ਤੋੜਾਂਗੇ ਹੁਣ। ਕੁਛ ਹੋ ਜੇ ਸਾਡੇ ਨਾਲ ਮਰੀਏ ਖੱਪੀਏ, ਕੁਛ ਹੋ ਜੇ ਸਾਡੇ ਨਾਲ ਗੋਲਾ ਮਾਰੀ, ਕੁਛ
ਅਸੀਂ ਪਿੰਡੋਂ ਬਾਈ
ਬੈਰੀਕੇਡ ਤਾਂ ਬਹੁਤ ਦੂਰ ਤੱਕ ਲੱਗੇ ਹੋਏ ਨੇ, ਕਈ ਲੇਰਾਂ 'ਚ ਨੇ, ਕਿਵੇਂ ਤੋੜੂਗੇ?
ਅਸੀਂ ਬਾਈ ਜਦੋਂ ਇਕੱਠੇ ਹੋ ਗਏ ਲੋਕਾਂ ਅੱਗੇ ਜਿੱਦਾਂ ਮਰਜ਼ੀ ਬੈਰੀਕੇਡ ਲੱਗ ਜੇ, ਜਦੋਂ ਲੋਕਾਂ ਦਾ ਇਕੱਠ ਹੁੰਦਾ ਤਾਂ ਕੋਈ ਬੈਰੀਕੇਡ ਨਹੀਂ ਛੱਡਦੇ।
ਕੋਈ ਚੱਕਰ ਨਹੀਂ।
ਅਸੀਂ ਇਹ ਪਹਿਲਾਂ ਦੋ ਹਜ਼ਾਰ ਜਿਹੜਾ ਦੋ ਹਜ਼ਾਰ ਵੀਹ ਚ ਲੱਗਿਆ ਸੀ ਧਰਨਾ, ਉਦੋਂ ਵੀ ਤੋੜ ਕੇ ਗਿਆ। ਅੱਜ ਇਹ ਸਾਡੇ ਸਬਰਾਂ ਨੂੰ ਪਰਖ ਰਹੇ ਨੇ, ਤਾਂ ਅਸੀਂ ਇਹਨਾਂ ਨੂੰ ਜ਼ਰੂਰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਇਹ punjab ਹੈ, ਇਹ ਨਹੀਂ ਦਬਦਾ, ਜਿੰਨਾ ਮਰਜ਼ੀ ਸਾਨੂੰ ਕਰ ਲੈਣਾ।
ਅਸੀਂ ਇਹੀ ਕਹਿੰਦੇ ਬਾਗੜ ਬੰਦ ਇਕੱਠ ਹੋਵੇ।
ਇਹ ਹਰਿਆਣਾ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਆਪਦਾ ਉਸ ਹਿਸਾਬ ਨਾਲ ਰਹਿਣਾ। ਜਿਹੜੇ punjab ਦੇ ਵਿੱਚ ਬੀਜੇਪੀ ਦੇ ਵੱਡੇ ਲੀਡਰ ਨੇ, ਅੱਜ ਉਹਨਾਂ ਦਾ ਘਿਰਾਓ ਹੋ ਰਿਹਾ। ਜੇ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਆਉਣ ਵਾਲੇ ਇਲੈਕਸ਼ਨ 'ਚ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਖਬਰ ਆਉਂਦੀਆਂ ਨੇ ਕਹਿੰਦੇ ਕਈਆਂ ਦੇ ਫੇਸਬੁੱਕ ਜਿਹੜੇ ਖਾਤੇ ਨੇ, ਇੰਸਟਾਗ੍ਰਾਮ ਹੈ ਨਾ ਖਾਤੇ ਵੀ, ਉਹ ਵੀ ਕਹਿੰਦੇ ਉਹਨਾਂ ਨੇ ਬੈਨ ਕਰਤੇ, ਬੰਦ ਕਰਤੇ।
ਬਿਲਕੁਲ ਕਰੇ ਨੇ ਬਾਈ, ਇਹ ਸਾਡੇ ਖਾਤੇ ਬੈਨ ਕਰ ਸਕਦੇ ਆ, ਸਾਡੇ ਸੋਸ਼ਲ ਮੀਡੀਆ ਖਾਤੇ ਬੰਦ ਕਰ ਸਕਦੇ ਆ, ਪਰ ਜਿਹੜੇ ਸਾਡੇ ਦਿਲਾਂ 'ਚ ਨੇ ਜਜ਼ਬਾਤ ਨੇ, ਉਹ ਉਹਨਾਂ ਨੂੰ ਇਹ ਨਹੀਂ ਖਤਮ ਕਰ ਸਕਦੇ। ਇਹ ਨੈੱਟ ਬੰਦ ਕਰ ਸਕਦੇ ਨੇ, ਬਹੁਤ ਚਾਲਾਂ ਚੱਲਦੇ ਨੇ ਇਹਨਾਂ ਦੇ। ਬੀਜੇਪੀ ਦੇ ਜਿਹੜੇ ਬੰਦੇ ਨੇ, ਉਹਨਾਂ ਨੇ ਪਹਿਲਾਂ ਵੀ ਕਿਸਾਨਾਂ ਤੇ ਹਮਲਾ ਕੀਤਾ ਸੀਗਾ, ਇਹ ਹੋ ਸਕਦਾ ਹੁਣ ਵੀ ਕੋਈ ਨਵੀਂ ਚਾਲ ਖੇਡਣਾ, ਪਰ ਜਿਹੜੇ ਕਿਸਾਨ ਨੇ ਉਹ ਦਿੱਲੀ ਜਾ ਕੇ ਹੀ ਰਹਿਣਗੇ ਜੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜਾਂ ਕਹਿਣਾ ਚਾਹੁੰਦੇ ਹਾਂ ਜੀ ਵੀ ਅਸੀਂ ਜ਼ਰੂਰ ਪਹੁੰਚਾਂਗੇ ਜੀ ਕੱਲ੍ਹ ਨੂੰ ਵੀ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਬੈਰੀਕੇਡ ਤੋੜ ਕੇ ਵੀ ਲੰਘਾਂਗੇ। ਅਸੀਂ ਪੂਰਾ ਮਥੀ ਬੈਠੇ ਹਾਂ ਜੀ, ਪਿੰਡੋਂ ਹੋਰ ਵੀ ਟਰਾਲੀਆਂ ਆ ਰਹੀਆਂ ਨੇਗੀਆਂ।
ਤੁਸੀਂ ਦੇਖ ਸਕਦੇ ਹੋ ਪਿੱਛੇ ਲਾਈਨਾਂ, ਟਰਾਲੀਆਂ ਦੀਆਂ ਲਾਈਨਾਂ ਬਹੁਤ ਦੂਰ ਤੱਕ ਲੱਗੀਆਂ ਹੋਈਆਂ ਨੇ, ਘੱਟੋ ਘੱਟ ਪੰਜ ਕਿਲੋਮੀਟਰ ਤੱਕ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਸ਼ੰਭੂ ਬਾਰਡਰ ਤੋਂ ਲੈ ਕੇ ਤੇ ਰਾਜਪੁਰੇ ਤੱਕ ਲੱਗਣ ਨੂੰ ਤਿਆਰ ਹੈ। ਰਾਜਪੁਰੇ ਤੱਕ ਇਹ ਪਹੁੰਚਣ ਨੂੰ ਤਿਆਰ ਨੇ ਜਿਹੜੀਆਂ ਟਰੈਕਟਰ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ। ਕਿਸਾਨ ਪਹੁੰਚ ਰਹੇ ਨੇ। ਜਿੱਦਾਂ ਦਾ ਮੋਰਚਾ ਲੱਗਿਆ ਸੀ, ਇਹ ਸ਼ੁਰੂ ਸੀ ਤਾਂ ਇਹ ਗਿਣਤੀ ਘੱਟ ਸੀ ਟਰਾਲੀਆਂ ਦੀ ਤੇ ਹੁਣ ਵੱਧਦੀ ਜਾ ਰਹੀ ਹੈ। ਤੇ ਮੈਂ ਤੁਹਾਡੇ ਨਾਲ ਜੁੜਿਆ ਹੋਇਆ ਸ਼ੰਭੂ ਬਾਰਡਰ ਤੋਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ। ਹਾਂਜੀ,
ਇਹ ਜਿਹੜੇ ਫੇਸਬੁੱਕ ਤੇ ਕਿਸਾਨ ਆਗੂਆਂ ਨੂੰ ਗਾਲਾਂ ਕੱਢ ਰਹੇ ਨੇ, ਮੈਂ ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਨਾ ਚਾਹਣਾ ਕਿ ਉਹ ਆਪਣੇ ਆਗੂਆਂ ਦੀ ਗੱਲ ਮੰਨਣ। ਜਿਹੜੇ ਲੋਕ ਪਾੜ ਪਾਉਣਾ ਚਾਹੁੰਦੇ ਆ, ਗਾਲਾਂ ਕੱਢਦੇ ਆ, ਉਹਨਾਂ ਤੋਂ ਬਚ ਕੇ ਰਹਿਣਾ। ਤੇ ਜਿਹੜੇ ਅੱਜ ਕਿਸੇ ਵੀ ਯੂਨੀਅਨ ਦੇ ਵਿੱਚ ਜੁੜੇ ਹੋਏ ਨੇ ਲੋਕ ਆ, ਜੋ ਪਿੰਡਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੱਜ ਦਿੱਲੀ ਦੇ ਉਰੇ ਲੋੜ ਹੈ, ਕੱਲ ਨੂੰ ਲੋੜ ਹੈ। ਜੇ ਕੱਲ ਨੂੰ ਉਹ ਨਾ ਉਰੇ ਆਏ ਤਾਂ ਉਦੋਂ ਬਾਅਦ ਉਹਨਾਂ ਦਾ ਆਉਣ ਦਾ ਕੋਈ ਫਾਇਦਾ ਨਹੀਂ, ਜਿਹੜੇ ਲੋਕ ਘਰਾਂ 'ਚ ਬੈਠੇ ਆ।
ਹੁਣ ਕੱਲ ਨੂੰ ਜਿਹੜੀ ਕਾਲ ਆ ਫਾਈਨਲ ਆ, ਜਿਹੜੇ ਦਿੱਲੀ ਜਾਣ ਦਾ ਕੂਚ ਕਰਨ ਨੂੰ ਕਹਿ ਰਹੇ, ਗਿਆਰਾਂ ਵਜੇ ਫਾਈਨਲ ਆ ਕੱਲ ਨੂੰ।
ਕੱਲ ਨੂੰ ਜਮਾ ਫਾਈਨਲ ਆ ਬਈ, ਕੱਲ ਨੂੰ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਕੀ ਹੁੰਦਾ। ਜੇ ਮੰਗਾਂ ਮੰਗ ਲਈਆਂ ਤਾਂ ਅਸੀਂ ਆਪਦਾ ਸ਼ਾਂਤਮਈ ਨਾਲ ਵਗ ਜਾਂਗੇ, ਕਿਉਂਕਿ ਅਸੀਂ ਆਪਦਾ ਸਾਰੇ ਉਰੇ ਕੰਮ ਛੱਡ ਕੇ ਆਇਆ ਬਈ, ਘਰੋਂ ਗਾਲਾਂ ਖਾ ਕੇ ਆਇਆ। ਅਸੀਂ ਕਿਉਂ ਆਇਆ? ਕਿਉਂਕਿ ਸਾਨੂੰ ਪਤਾ ਹੈ ਜਿਹੜੀਆਂ ਇਹਨਾਂ ਦੀਆਂ ਕੇਂਦਰ ਦੀਆਂ ਸਰਕਾਰਾਂ ਨੇ, ਇਹਨਾਂ ਦੇ ਪਿੱਛੇ ਵੱਡੇ ਘਰਾਣੇ ਨੇ, ਉਹਨਾਂ ਦੀਆਂ ਚਾਲਾਂ ਨੇ, ਉਹ ਲੋਕਾਂ ਪੰਜਾਬ ਦੇ ਆਮ ਲੋਕਾਂ ਨੂੰ ਸਮਝ ਆ ਗਈਆਂ। ਹੁਣ ਇਹਨਾਂ ਦਾ ਜਿਹੜਾ ਖੇਲ ਹੈ ਉਹ ਜ਼ਿਆਦਾ ਸਮੇਂ ਤੱਕ ਨਹੀਂ ਚੱਲੂਗਾ। ਅਸੀਂ ਐਂ ਚੱਲਦੇ ਰਵਾਂਗੇ, ਸਾਡੀ ਜ਼ਿੰਦਗੀ ਚਾਹੇ ਸਾਰੀ ਸੰਘਰਸ਼ਾਂ 'ਚ ਲੰਘ ਜੇ, ਅਸੀਂ ਇਹਨਾਂ ਨੂੰ ਪੰਜਾਬ ਦੇ ਉੱਤੇ ਹਾਵੀ ਨਹੀਂ ਹੋਣ ਦੇਵਾਂਗੇ, ਪੰਜਾਬ ਦੀਆਂ ਜ਼ਮੀਨਾਂ ਨਹੀਂ ਛੱਡਾਂਗੇ।
ਇਹ ਅਸੀਂ ਜੁੜੇ ਹੋਏ ਹਾਂ ਸ਼ੰਭੂ ਬਾਰਡਰ ਤੋਂ, ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗਾ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।